ਰਾਗੁ ਗਉੜੀ ਪੂਰਬੀ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਿਓ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ ਆਗੇ ਬਸਨ ਸੁਹੇਲਾ। ਔਦ ਘਟੇ ਦਿਨਸ ਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਇਹ ਸੰਸਾਰ ਬਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਏ ਪਿਆਵੇ ਰਸ, ਅਕਥ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਬਿਹਾਜੇ, ਹਰ ਗੁਰ ਤੇ ਮਨੇ ਬਸੇਰਾ। ਨਿਜ ਕਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਬਿਦਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕਿਓ ਕਰ ਸੰਤਨ ਕੀ ਧੂਰੇ। ਅੰਤਰ ਜਾਮੀ ਪੁਰਖ ਬਿਦਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕਿਓ ਕਰ ਸੰਤਨ ਕੀ ਧੂਰੇ। ਇਹ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗੁ ਗਉੜੀ ਪੂਰਬੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਅੰਗ ਤੇਰਾਂ ਤੇ ਸੁਸ਼ੋਭਿਤ ਹੈ। ਸੋਹਲਾ ਜੋ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਗੁਰੂਆਂ ਨੇ ਰਾਤ ਨੂੰ ਸੌਣ ਲੱਗੇ ਪ੍ਰਾਣੀ ਨੂੰ ਸਿੱਖਿਆ ਦਿੱਤੀ ਹੈ ਕਿ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਕੇ, ਉਸ ਦਾ ਧੰਨਵਾਦ ਕਰਕੇ ਸੌਣਾ ਹੈ, ਕਿਉਂਕਿ ਇਹ ਜਿਹੜਾ ਜਨਮ ਮਿਲਿਆ ਹੈ, ਕਰਿਓ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ। ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ ਕਿ ਤੂੰ ਹੀ ਮੇਰਾ ਮਾਤਾ ਹੈ, ਤੂੰ ਹੀ ਮੇਰਾ ਪਿਤਾ ਹੈ, ਕਿਰਪਾ ਕਰੋ ਮੇਰੇ ਤੇ, ਮੈਨੂੰ ਸੇਵਾ ਦਾ ਮੌਕਾ ਮਿਲ ਜਾਵੇ। ਉਸ ਪਰਮਾਤਮਾ ਦੇ ਪਹੁੰਚੇ ਹੋਏ ਸੰਤ ਦੇ ਸੇਵਾ ਕਰਨ ਦਾ ਮੌਕਾ ਮਿਲ ਜਾਵੇ। ਸੰਤ ਟਹਿਲ ਕੀ ਬੇਲਾ, ਸੇਵਾ ਕਰਨ ਦਾ ਮੌਕਾ ਮਿਲ ਜਾਵੇ। ਇਹ ਸਵਾਸਾਂ ਦੀ ਪੂੰਜੀ ਮਨੁੱਖਤਾ ਦੀ ਭਲਾਈ ਦੇ ਭਲੇ ਦੇ ਵਿੱਚ ਲੱਗ ਜਾਵੇ। ਪੰਜਵੇਂ ਪਾਤਸ਼ਾਹ ਕਹਿ ਰਹੇ, ਕਰਿਓ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ, ਈਹਾ ਖਾਟ ਚੱਲੋ ਹਰ ਲਾਹਾ ਆਗੇ ਬਸਨ ਸੁਹੇਲਾ। ਇੱਥੇ ਚੰਗੇ ਕੰਮ ਕਰਕੇ ਜਾਓ, ਜਿਸ ਦਾ ਵਣਜ ਕਰਨ ਲਈ ਉਸਨੇ ਭੇਜਿਆ ਹੈ ਉਸ ਵਣਜ ਨੂੰ ਕਰਕੇ ਜਾਈਏ। ਦੁਨੀਆ ਦੇ ਪਦਾਰਥਾਂ ਨੂੰ ਜਿਹੜੀਆਂ ਕਿ ਕੌਡੀਆਂ ਹੈ, ਹੀਰੇ ਜੈਸਾ ਜਨਮ ਕੌਡੀਆਂ ਦੇ ਬਦਲੇ ਨਾਲ ਲੁਟਾ ਕੇ ਜਾਈਏ। ਜਿਹੜੇ ਇੱਥੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਕੇ ਸੇਵਾ ਸਲਾਹ ਸਿਫਤ ਦੇ ਵਿੱਚ ਜੁੜ ਜਾਂਦੇ ਹੈ, ਉਹ ਅੱਗੇ ਵੀ ਸੁੱਖ ਪਾਉਂਦੇ ਹੈ ਤੇ ਇੱਥੇ ਵੀ ਸੁੱਖ ਰਹਿੰਦੇ ਹੈ। ਇੱਥੇ ਵੀ ਸੁੱਖਾਂ ਦੇ ਵਿੱਚ ਰਹਿੰਦੇ ਹੈ ਤੇ ਅੱਗੇ ਵੀ ਸੁੱਖ ਪਾਉਂਦੇ ਹੈ। ਔਧ ਕਟੇ ਦਿਨ ਸੇ ਰਹਿਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਉਮਰ ਜਿਹੜੀ ਪਲ ਪਲ ਘਟਦੀ ਜਾਂਦੀ ਹੈ, ਦਿਨ ਰਾਤ ਉਮਰ ਘਟ ਰਹੀ ਹੈ। ਇੱਕ ਇੱਕ ਸਵਾਸ ਜਿਹੜਾ ਅਮੋਲਕ ਹੈ ਇਹ ਤੇਰਾ ਅਜਾਈਂ ਜਾ ਰਿਹਾ ਹੈ। ਇੱਕ ਇੱਕ ਸਾਸ ਅਮੋਲਕ ਤੇਰਾ ਕੰਮ ਨਾ ਆਉਣੇ ਲੱਖੀ। ਇਹ ਜਿਹੜਾ ਤੂੰ ਗਵਾ ਰਿਹਾ ਸਵਾਸ, ਇਹਦਾ ਤਾਂ ਕੋਈ ਮੁੱਲ ਹੀ ਹੈ ਨਹੀਂ। ਦਿਨ ਰਾਤ ਤੇਰੀ ਸਵਾਸਾਂ ਦੀ ਪੂੰਜੀ ਘਟਦੀ ਜਾ ਰਹੀ ਹੈ ਤੇ ਜਿਹੜਾ ਦਿਨ ਚੜ੍ਹਦਾ ਉਹ ਖਤਮ ਹੋਈ ਜਾਂਦਾ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਜਿਹੜਾ ਦਿਨ ਚੜ੍ਹਦਾ ਹੈ ਉਹ ਖਤਮ ਹੋ ਜਾਂਦਾ ਹੈ ਤੇ ਜਾਣਾ ਵੀ ਇੱਥੋਂ ਜ਼ਰੂਰ ਹੈ, ਕਿਉਂਕਿ ਸੰਗ ਚਲਤ ਹੈ ਹਮ ਵੀ ਚੱਲਣਾ। ਸੰਗੀ ਸਾਥੀ ਜਾਈ ਜਾ ਰਹੇ ਹੈ ਤਾਂ ਆਪਣੀ ਵਾਰੀ ਜਦੋਂ ਆਉਣੀ ਜਾਣਾ ਹੀ ਪੈਣਾ। ਦੂਰ ਗਵਨ ਸਿਰ ਉੱਪਰ ਮਰਨਾ। ਤੂੰ ਜਿਹੜਾ ਸੋਚ ਕੇ ਬੈਠਾ ਹਾਲੇ ਤਾਂ ਬਚਪਨ ਹੈ, ਹਾਲੇ ਤਾਂ ਜਵਾਨੀ ਹੈ, ਬੁਢੇਪਾ ਹੈ, ਬੁਢੇਪਾ ਵੀ ਹਾਲੇ ਤਾਂ ਸ਼ੁਰੂ ਵੀ ਨਹੀਂ ਹੋਇਆ, ਪਰ ਤੇਰੇ ਸਿਰ ਤੇ ਤਾਂ ਕਾਲ ਕੂਕ ਦਾ ਪਤਾ ਨਹੀਂ, ਤੈਨੂੰ ਬਚਪਨ ਦੇ ਵਿੱਚ ਹੀ ਜਾਣਾ ਪੈਣਾ, ਪਤਾ ਨਹੀਂ ਤੈਨੂੰ ਜਵਾਨੀ ਦੇ ਵਿੱਚ ਉਸਨੇ ਲੈ ਕੇ ਜਾਣਾ, ਪਤਾ ਨਹੀਂ ਬੁਢੇਪੇ ਵਿੱਚ ਜਾਣਾ। ਪਰ ਤੂੰ ਉਹ ਸਮੇਂ ਨੂੰ ਉਡੀਕ ਨਾ, ਮੌਤ ਦਾ ਜਿਹੜਾ ਡੰਡਾ ਹੈ ਇਹ ਤੇਰੇ ਸਿਰ ਤੇ ਪੈਣਾ ਹੀ ਪੈਣਾ ਹੈ। ਤਾਂ ਤੂੰ ਅੱਜ ਹੀ ਇਹ ਜਿਹੜਾ ਸਵਾਸਾਂ ਦੀ ਪੂੰਜੀ ਨੂੰ ਗਵਾ ਰਿਹਾ ਹੈ, ਪਰਮਾਤਮਾ ਦੇ ਚਰਨਾਂ ਦੇ ਵਿੱਚ ਲਾਹਾ ਖੱਟ ਲੈ, ਈਹਾ ਖਾਟ ਚਲੋ ਹਰ ਲਾਹਾ ਆਗੇ ਬਸਨ ਸਹੇ। ਇੱਥੇ ਜੇਕਰ ਤੂੰ ਚੰਗੇ ਕੰਮ ਕਰਕੇ ਸੇਵਾ ਸੰਤਾਂ ਦੀ ਕਰਕੇ ਜੀਵਨ ਬਤੀਤ ਕਰੇਗਾ, ਜਿੱਥੇ ਤੈਨੂੰ ਇੱਥੇ ਸੁੱਖ ਮਿਲਣਾ ਹੈ ਉੱਥੇ ਤੈਨੂੰ ਅੱਗੇ ਵੀ ਸੁੱਖ ਮਿਲਣਾ। ਪਰ ਸੰਤ ਜਿਹੜੇ ਹੈ ਉਹ ਤੇਰੇ ਇਹੋ ਜਿਹੇ ਹੋਣੇ ਚਾਹੀਦੇ ਹੈ ਜਿਨ੍ਹਾਂ ਨੂੰ ਦੁਨੀਆ ਦੇ ਨਾਲ ਕੋਈ ਮੋਹ ਨਾ ਹੋਵੇ, ਦੁਨੀਆ ਦੇ ਪਦਾਰਥਾਂ ਨਾਲ ਮੋਹ ਨਾ ਹੋਵੇ। ਇਹੋ ਜਿਹੇ ਸੰਤ ਦੀ ਸੇਵਾ ਦੇ ਵਿੱਚ ਲੱਗ। ਕਿਉਂਕਿ ਜਿਹੜਾ ਇਹ ਰਾਗ ਹੈ ਸੋਲਾਂ, ਜਿਹੜੇ ਸ਼ਬਦ ਹੈ ਪੰਜ, ਇਹ ਇੱਕ ਪੈਗਾਮ ਹੈ ਗੁਰੂਆਂ ਦਾ। ਇਹ ਸੰਸਾਰ ਬੇਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਇਹ ਜਿਹੜਾ ਭਰਮਾਂ ਦੇ ਵਿੱਚ ਸੰਸਾਰ ਪਿਆ ਹੋਇਆ, ਕਿਉਂਕਿ ਜੋ ਦਿਸਦਾ ਹੈ ਉਹ ਸੱਚ ਨਹੀਂ ਹੈ, ਜੋ ਦਿਸ ਨਹੀਂ ਰਿਹਾ ਉਹ ਸੱਚ ਹੈ। ਪਰ ਇਹਨੂੰ ਕਹਿੰਦੇ ਬੁੱਝਦਾ ਕੌਣ ਹੈ? ਜਿਹੜਾ ਉਸ ਪਰਮਾਤਮਾ ਦੇ ਨਾਲ ਲਿਵ ਲਾ ਲੈਂਦਾ, ਜਿਹਨੂੰ ਗਿਆਨ ਹੋ ਜਾਂਦਾ, ਜਿਹੜਾ ਉਸ ਬ੍ਰਹਮ ਦਾ ਗਿਆਨ ਸਿੱਖ ਲੈਂਦਾ। ਕਿਉਂਕਿ ਜਿਹੜਾ ਭਰਮ ਦੇ ਸੰਸਾ ਹੈ, ਇਹ ਤਾਂ ਤਾਂ ਹੀ ਦੂਰ ਹੋਣਾ ਜੇਕਰ ਅਸੀਂ ਪਰਮਾਤਮਾ ਦੇ ਨਾਲ ਲਿਵ ਜੋੜਾਂਗੇ। ਸੰਸਾਰ ਤਾਂ ਸੱਚਾ ਲੱਗ ਰਿਹਾ ਹੈ। ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦਿਸੇ ਸੋ ਹੋਈ ਬਨਾਸਾ। ਕਹਿੰਦੇ ਜੋ ਦਿਸ ਰਿਹਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਇਹ ਸਭ ਵਿਨਾਸ਼ ਹੋ ਜਾਣਾ, ਪਰ ਜੋ ਤੈਨੂੰ ਦਿਸ ਨਹੀਂ ਰਿਹਾ ਉਹ ਸੱਚ ਹੈ। ਤੂੰ ਉਹਦੇ ਨਾਲ ਪ੍ਰੀਤ ਜੋੜ, ਕਿਉਂਕਿ ਉਹ ਹੀ ਨਿਰਭਉ ਨਿਰਵੈਰ ਹੈ। ਬਾਕੀ ਦੁਨੀਆ ਤਾਂ ਸਾਰੀ ਡਰਦੀ ਹੈ, ਉਹੋ ਹੀ ਇੱਕ ਨਿਰਭੈ ਹੈ, ਉਹੀ ਨਿਰਭਉ ਹੈ, ਉਹੋ ਹੀ ਨਿਰਵੈਰ ਹੈ। ਤੂੰ ਉਹਦੇ ਨਾਲ ਪਿਆਰ ਪਾ, ਤੇਰਾ ਤਾਂ ਹੀ ਜਿਹੜਾ ਭਰਮ ਹੈ, ਇਹ ਜਿਹੜਾ ਵਿਕਾਰਾਂ ਦਾ ਸੰਸਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਤੂੰ ਬਚਣਾ ਚਾਹੁੰਦਾ, ਤਾਂ ਤੂੰ ਉਸ ਦੇ ਨਾਲ ਪ੍ਰੀਤ ਜੋੜ। ਜਿਸੇ ਜਗਾਏ ਪਿਆਵੇ ਇਹ ਰਸ, ਅਕਥ ਕਥਾ ਤਿਨ ਜਾਣੀ। ਜਦੋਂ ਉਸ ਦੀ ਕਿਰਪਾ ਹੋ ਜਾਂਦੀ ਹੈ, ਜਿਸ ਨੂੰ ਉਹ ਜਗਾ ਦਿੰਦਾ ਹੈ, ਕਿਉਂਕਿ ਆਦਮੀ ਤਾਂ ਜੀਵ ਜਿਹੜਾ ਆ ਕੇ ਦੁਨੀਆ ਦੇ ਵਿੱਚ ਮਸਤ ਹੋ ਜਾਂਦਾ, ਉਹਦੇ ਨਾਲੋਂ ਪਿਆਰ ਤੋੜ ਲੈਂਦਾ, ਪਰ ਜਿਹੜੇ ਉਸ ਦੇ ਨਾਲ ਉਹਦੀ ਕਿਰਪਾ ਦੇ ਨਾਲ ਜਾਗ ਪੈਂਦੇ ਹੈ, ਉਹਨਾਂ ਨੂੰ ਇਸ ਸਵਾਦ ਦਾ ਪਤਾ ਲੱਗਦਾ, ਦੂਸਰੇ ਨੂੰ ਸਵਾਦ ਨਹੀਂ ਪਤਾ ਲੱਗਦਾ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਸਾਕਤ ਨੂੰ ਨਹੀਂ ਪਤਾ ਲੱਗ ਸਕਦਾ ਕਿਉਂਕਿ ਉਹਦੇ ਅੰਦਰ ਤਾਂ ਹਉਮੈ ਹੈ। ਜਿਸ ਨੂੰ ਇਸ ਰਸ ਦਾ ਪਤਾ ਲੱਗਣਾ ਹੈ ਉਹ ਤਾਂ ਫਿਰ ਕਹਿੰਦਾ ਉਹਨੂੰ ਪਤਾ ਲੱਗ ਜਾਂਦਾ। ਗੁਰੂ ਜੀ ਕਹਿੰਦੇ ਅਕਥ ਕਥਾ ਤਿਨ ਜਾਣੀ। ਇਹ ਜਿਹੜੀ ਕਥਾ ਹੈ, ਜਿਹੜੀ ਕਥੀ ਨਹੀਂ ਜਾ ਸਕਦੀ, ਜਿਹੜੇ ਉਹਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਫਿਰ ਉਹਦੇ ਨਾਲ ਉਹ ਮਿਲ ਜਾਂਦੇ ਹੈ। ਉਹ ਭਾਗਾਂ ਵਾਲੇ ਹੈ, ਇੱਥੇ ਵੀ ਸੌਖੇ, ਅੱਗੇ ਵੀ ਸੌਖੇ।
ਜਾ ਕੋ ਆਏ ਸੋਈ ਬਿਹਾਜੇ, ਹਰ ਗੁਰ ਤੇ ਮਨੇ ਬਸੇਰਾ। ਕਹਿੰਦੇ ਜਿਸ ਕੰਮ ਲਈ ਉਹ ਆਏ ਸੀ ਉਸ ਸੌਦੇ ਦੇ ਵਿੱਚ ਪੈ ਗਏ ਉਹ। ਬਿਹਾਜੇ ਉਹ ਵਪਾਰ ਕਰਨਾ ਜਿਸ ਲਈ ਇਹ ਜਨਮ ਮਿਲਿਆ ਹੈ। ਜਾ ਕੋ ਆਏ ਸੋਈ ਬਿਹਾਜੇ, ਜਿਸ ਕੰਮ ਲਈ ਤੂੰ ਆਇਆ ਹੈ ਤੂੰ ਉਹ ਕੰਮ ਕਰ। ਹਰ ਗੁਰ ਤੇ ਮਨੇ ਬਸੇਰਾ, ਤੇਰੇ ਮਨ ਦੇ ਵਿੱਚ ਉਸ ਪਰਮਾਤਮਾ ਦਾ ਤਾਈਓ ਵਾਸਾ ਹੋਣਾ ਹੈ ਜਦੋਂ ਗੁਰੂ ਦੀ ਕਿਰਪਾ ਆ ਜਾਊਗੀ। ਤੂੰ ਗੁਰੂ ਦੀ ਟਹਿਲ ਕਰ, ਸੇਵਾ ਕਰ, ਇਹ ਤੇਰਾ ਬੇਲਾ ਹੈ, ਕਿਉਂਕਿ ਤੈਨੂੰ ਮਾਨਸ ਜਨਮ ਮਿਲੇ ਹੀ ਇਸ ਕਰਕੇ ਹੈ ਕਿ ਤੂੰ ਜਨਮ ਮਰਨ ਦੇ ਚੱਕਰ ਨੂੰ ਖਤਮ ਕਰ ਲੈ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫਿਰ। ਉਹਨਾਂ ਨੂੰ ਅੰਦਰ ਫਿਰ ਆਪਣੇ ਇਸ ਸਰੀਰ ਦੇ ਅੰਦਰ ਹੀ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹੈ। ਉਹ ਸੁੱਖ ਦੇ ਵਿੱਚ ਰਹਿੰਦੇ ਹੈ, ਉਹ ਜੋਤ ਦੇ ਦਰਸ਼ਨ ਕਰ ਲੈਂਦੇ ਜਿਹੜੀ ਅੰਦਰ ਜਗ ਰਹੀ ਹੈ। ਜਿਹੜਾ ਦਸਵਾਂ ਦੁਆਰ ਹੈ, ਸੱਚਖੰਡ ਹੈ, ਉੱਥੇ ਜਦੋਂ ਉਹ ਦਰਸ਼ਨ ਕਰ ਲੈਂਦੇ ਹੈ, ਬਹੁਰ ਨਾ ਹੋਏਗੋ ਫੇਰਾ, ਫਿਰ ਉਹ ਜਨਮ ਮਰਨ ਤੋਂ ਛੁੱਟ ਜਾਂਦੇ ਹੈ, ਦੁਬਾਰਾ ਦੁਬਾਰਾ ਜਨਮ ਨਹੀਂ ਲੈਂਦੇ। ਇਸੇ ਹੀ ਜਨਮ ਨੂੰ ਕੱਟਣ ਲਈ ਸਤਿਗੁਰ ਰਵਿਦਾਸ ਮਹਾਰਾਜ ਨੇ ਕਿਹਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਦੇਖੇ। ਉਹ ਜੀਣਾ ਨਹੀਂ ਚਾਹੁੰਦੇ, ਉਹ ਤਾਂ ਉਹਦੇ ਪਰਮਾਤਮਾ ਦੇ ਨਾਲ ਲਿਵ ਲਾਉਣਾ ਚਾਹੁੰਦੇ। ਪਰ ਜਿਹੜਾ ਸਾਕਤ ਹੈ ਉਹ ਸਦਾ ਹੀ ਜੀਣਾ ਚਾਹੁੰਦਾ, ਉਹ ਇਸ ਦੁਨੀਆ ਦੇ ਮਾਇਆ ਦੇ ਵਿੱਚ ਖੁੱਭਿਆ ਹੋਇਆ, ਹਰ ਟਾਈਮ ਗਰਸਿਆ ਹੋਇਆ। ਇਸ ਕਰਕੇ ਉਹਨੂੰ ਦਰਸ਼ਨ ਜਿਹੜਾ ਸਵਾਦ ਹੈ ਅੰਮ੍ਰਿਤ ਦਾ, ਉਹਨੂੰ ਪਤਾ ਨਹੀਂ ਲੱਗ ਸਕਦਾ। ਪਰ ਜਿਨ੍ਹਾਂ ਨੇ ਉਸ ਦੀ ਕਿਰਪਾ ਦੇ ਨਾਲ ਸੁੱਤੇ ਹੋਏ ਮਨ ਨੂੰ ਜਗਾ ਲਿਆ, ਫਿਰ ਉਹ ਅਕੱਥ ਕਥਾ ਜਿਹੜੀ ਹੈ ਉਹ ਸਮਝ ਜਾਂਦੇ ਹੈ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ, ਮੋਕਿਓ ਕਰ ਸੰਤਨ ਕੀ ਤੋਰੇ। ਜਿਹੜੇ ਦਿਲਾਂ ਦੀਆਂ ਬੁੱਝਣ ਵਾਲਾ, ਜਿਹੜਾ ਸਭ ਦੇ ਕਰਮ ਲਿਖਣ ਵਾਲਾ, ਲੇਖ ਲਿਖਣ ਵਾਲਾ, ਸ਼ਰਧਾ ਮਨ ਕੀ ਪੂਰੇ, ਉਹ ਇਸ ਮਨ ਦੇ ਜਿਹੜੀ ਸ਼ਰਧਾ ਹੈ ਉਹਨੂੰ ਪੂਰੀ ਕਰਦਾ ਹੈ। ਜੋ ਅਸ਼ਾਮਾ ਹੈ, ਜੋ ਆਸਾ ਤ੍ਰਿਸ਼ਨਾ ਹੈ, ਉਹ ਖਤਮ ਕਰਕੇ ਪਰਮਾਤਮਾ ਦੇ ਤਾਂਘ ਦੀ ਮਨ ਦੇ ਵਿੱਚ ਉਹ ਲਿਵ ਲਾ ਦਿੰਦਾ ਹੈ। ਨਾਨਕ ਦਾਸ ਇਹੀ ਸੁਖ ਮੰਗੇ। ਸਤਿਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਹਮੇਸ਼ਾ ਹੀ ਉਹਨਾਂ ਸੰਤਾਂ ਦੀ ਧੂੜ ਬਣ ਜਾਵਾਂ, ਮੈਂ ਇਹੋ ਹੀ ਹਮੇਸ਼ਾ ਸੁੱਖ ਦਾ ਹਾਂ ਜਿਹੜੇ ਉਸ ਨਾਮ ਦੇ ਵਿੱਚ ਭਿੱਜੇ ਹੋਏ ਹੈ, ਜਿਹੜੇ ਉਸ ਨਾਮ ਦੇ ਵਿੱਚ ਰੰਗੇ ਹੋਏ ਹੈ। ਸੋ ਇਹ ਜੋ ਸੋਹਲਾ ਸਾਹਿਬ ਦੇ ਪੰਜ ਸ਼ਬਦ ਹੈ, ਇਹ ਇੱਕ ਪੈਗਾਮ ਹੈ। ਜਿੱਥੇ ਦੁਨੀਆਦਾਰੀ ਦੇ ਨਾਲ ਉਹਨਾਂ ਨੇ ਇਸ ਨੂੰ ਗਾਇਆ, ਉੱਥੇ ਦੂਸਰੇ ਪਾਸੇ ਪਰਮਾਤਮਾ ਨਾਲ ਆਤਮਾ ਨੂੰ ਜੋੜਨ ਲਈ ਵੀ ਗਾਇਆ, ਕਿਉਂਕਿ ਦੇਹ ਸੱਜਣ ਅਸੀਸੜੀਐ ਜੋ ਹੋਵੇ ਸਾਹਿਬ ਸਿਉ ਮੇਲ। ਜਦੋਂ ਮੌਤ ਦਾ ਸੱਦਾ ਆਉਂਦਾ ਤੇ ਕਹਿੰਦੇ, ਹੇ ਭਾਈਓ, ਹੇ ਸੰਤੋ, ਮੈਨੂੰ ਅਸੀਸਾਂ ਦਿਓ ਕਿ ਮੇਰਾ ਸਾਹਿਬ ਦੇ ਨਾਲ ਮੇਲ ਹੋ ਜਾਵੇ। ਤਾਂ ਦੂਜੇ ਪਾਸੇ ਜੋ ਘਰ ਦੇ ਵਿੱਚ ਸੁਹਾਗ ਦੇ ਗੀਤ ਗਾਉਣ ਆਉਂਦੀਆਂ, ਉਹਨਾਂ ਨੂੰ ਵੀ ਲੜਕੀ ਉਹਨਾਂ ਨੂੰ ਕਹਿ ਰਹੀ ਹੈ ਕਿ ਮੈਨੂੰ ਅਸੀਸਾਂ ਦਿਓ ਕਿ ਮੇਰਾ ਅੱਗੇ ਜਾ ਕੇ ਪਤੀ ਪਰਮੇਸ਼ਰ ਦੇ ਨਾਲ ਮੇਲ ਚੰਗਾ ਹੋਵੇ। ਇਹ ਇੱਕ ਪੈਗਾਮ ਹੈ, ਇੱਕ ਮੌਤ ਨੂੰ ਯਾਦ ਕਰਨ ਵਾਲਿਆਂ ਦਾ, ਇੱਕ ਦੁਨੀਆ ਦੇ ਵਿੱਚ ਰਹਿਣ ਵਾਲਿਆਂ ਦਾ। ਕਿਉਂਕਿ ਇਹ ਪਾਠ, ਇਹ ਸਿਮਰਨ ਮਨ ਦੇ ਵਿੱਚ ਵਸਾਉਣਾ ਹੈ ਅਤੇ ਸੌਣ ਤੋਂ ਪਹਿਲਾਂ ਇਸ ਦਾ ਪਾਠ ਕਰਨਾ, ਔਰ ਉਸ ਤੋਂ ਬਾਅਦ ਜਿੰਨਾ ਵੀ ਜੀਵ ਇਕਾਗਰ ਚਿੱਤ ਹੋ ਕੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰ ਸਕਦਾ ਹੈ, ਸੰਤਾਂ ਦੇ ਚਰਨਾਂ 'ਚ ਅਰਦਾਸ ਕਰ ਸਕਦਾ ਹੈ, ਉਹ ਅਰਦਾਸ ਕਰੇ ਤੇ ਨਾਲ ਦੀ ਨਾਲ ਪਹਿਲੇ ਪਹਿਰੇ ਉੱਠਣ ਦੀ ਵੀ ਜਿਹੜੀ ਹੈ ਪ੍ਰਭਾਤੀ ਉੱਠਣ ਦਾ, ਸੋ ਜਿਹੜਾ ਅੰਮ੍ਰਿਤ ਵੇਲਾ ਉਹ ਲਈ ਉੱਠਣ ਦੀ ਵੀ ਅਰਦਾਸ ਕਰੇ। ਅਲਾਰਮ ਨਾ ਲਾਉਣੇ ਪੈਣ, ਆਪਣੇ ਆਪ ਮਨ ਜਿਹੜਾ ਉਧਰ ਜੁੜ ਜਵੇ, ਤਨ ਆਪਣੇ ਆਪ ਉਸ ਕਰਮਕਾਂਡ ਦੇ ਵਿੱਚ ਆ ਜਾਵੇ ਕਿ ਇੰਨੇ ਵਜੇ ਉੱਠਣਾ ਹੈ। ਜਦੋਂ ਮੌਤ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਜਿਹੜੇ ਮਾੜੇ ਖਿਆਲ ਹੈ ਉਹ ਵੈਸੇ ਖਤਮ ਹੋ ਜਾਂਦੇ ਹੈ, ਕਿਉਂਕਿ ਜਦੋਂ ਮੌਤ ਯਾਦ ਹੈ ਤਾਂ ਬੰਦਾ ਮਾੜਾ ਕੰਮ ਕਰਦਾ ਹੀ ਨਹੀਂ, ਪਾਪਾਂ ਤੋਂ ਦੂਰ ਹੋ ਜਾਂਦਾ, ਮਾੜੇ ਫੁਰਨੇ ਵੀ ਬੰਦ ਹੋ ਜਾਂਦੇ, ਫਿਰ ਕੋਈ ਚਿੰਤਾ ਨਹੀਂ ਰਹਿੰਦੀ, ਕਿਉਂਕਿ ਪਰਮਾਤਮਾ ਦੇ ਨਾਲ ਅਟੁੱਟ ਵਿਸ਼ਵਾਸ ਬਣ ਜਾਂਦਾ। ਇਸੇ ਕਰਕੇ ਕਹਿੰਦੇ ਸੋਈ ਅਚਿੰਤਾ ਜਾਗ ਅਚਿੰਤਾ। ਪੰਜਵੇਂ ਪਾਤਸ਼ਾਹ ਕਹਿੰਦੇ ਜਦੋਂ ਤੂੰ ਸੌਣਾ ਹੈ ਤੈਨੂੰ ਕੋਈ ਫਿਕਰ ਨਹੀਂ ਹੋਣਾ, ਕਿਉਂਕਿ ਤੇਰੀ ਲਿਵ ਜਿਹੜੀ ਹੈ ਉਹ ਪਰਮਾਤਮਾ ਨਾਲ ਜੁੜੀ ਹੋਈ ਹੈ। ਤੇ ਜਦੋਂ ਤੂੰ ਜਾਗਦਾ ਹੈ ਤਾਂ ਵੀ ਤੈਨੂੰ ਕੋਈ ਚਿੰਤਾ ਨਹੀਂ ਹੋਣੀ, ਕਿਉਂਕਿ ਤੈਨੂੰ ਪਤਾ ਹੈ ਕਿ ਜਿਸ ਜੀਵ ਨੇ ਮੈਨੂੰ, ਜਿਸ ਪਰਮਾਤਮਾ ਨੇ ਭੇਜਿਆ ਹੈ, ਉਹਨੇ ਮੇਰਾ ਸਾਰਾ ਹੀ ਪ੍ਰਬੰਧ ਕਰਕੇ ਭੇਜਿਆ ਹੈ। ਜਿਨ ਜੀ ਦੀਆ ਸੋ ਰਿਜ਼ਕ ਅੰਬਰਾਵੇ, ਸਭ ਘਟ ਭੀਤਰ ਹਾਟ ਚਲਾਵੇ। ਜੀਵ ਨੂੰ ਕੋਈ ਫਿਕਰ ਨਹੀਂ ਰਹਿੰਦਾ। ਸੋਏ ਅਚਿੰਤਾ ਜਾਗ ਅਚਿੰਤਾ। ਜਿੱਥੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ, ਜਿਨ ਜੀ ਦੀਆ ਸੋ ਰਿਜ਼ਕ ਅੰਬਰਾਵੇ, ਸਭ ਘਟ ਭੀਤਰ ਹਾਟ ਚਲਾਵੇ। ਜਦੋਂ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਕਿ ਤੇਰੇ ਦਿੱਤੇ ਹੋਏ ਸਵਾਸਾਂ ਦੀ ਪੂੰਜੀ ਦੇ ਨਾਲ ਦਿਨ ਬੀਤਿਆ ਹੈ, ਤੇਰਾ ਦਾਤਿਆ ਸ਼ੁਕਰ ਹੈ। ਤੈਂ ਆਪਣੇ ਦਰੋਂ ਘਰੋਂ ਮਾਇਆ ਦੇ ਖਜ਼ਾਨੇ ਬਖਸ਼ੇ, ਜਿਨ੍ਹਾਂ ਦੇ ਨਾਲ ਇਸ ਤਨ ਨੂੰ ਚਲਾਉਣ ਲਈ ਤੈਂ ਮਾਇਆ ਦਿੱਤੀ ਹੈ। ਸੋ ਤੇਰਾ ਕੋਟਨ ਕੋਟਨ ਧੰਨਵਾਦ ਹੈ। ਪਰ ਜਿਹੜੇ ਲੋਕ ਬੱਚੇ ਰਾਤ ਨੂੰ ਲੇਟ ਸੌਂਦੇ ਹੈ, ਟੀਵੀ ਦੇਖਦੇ ਹੈ, ਫਿਲਮਾਂ ਦੇਖਦੇ ਹੈ, ਉਹਨਾਂ ਨੂੰ ਕੀ ਪਤਾ ਕਿ ਅੰਮ੍ਰਿਤ ਵੇਲਾ ਕੀ ਹੈ। ਜਦੋਂ ਬੰਦੇ ਦੇ ਜੀਵਨ ਦੇ ਵਿੱਚ ਅੰਮ੍ਰਿਤ ਵੇਲਾ ਹੀ ਨਹੀਂ ਹੈ, ਤਾਂ ਫਿਰ ਉਸਨੇ ਪਰਮਾਤਮਾ ਨਾਲ ਜੁੜਨਾ ਕੀ ਹੈ, ਉਸਨੇ ਸੱਚ ਦੇ ਮਾਰਗ ਤੇ ਚੱਲਣਾ ਕੀ ਹੈ। ਉਹ ਤਾਂ ਦੁਨੀਆਦਾਰੀ ਦੇ ਰੌਣਕ ਮੇਲੇ ਦੇ ਵਿੱਚ ਹੀ ਪਿਆ ਹੋਇਆ। ਇੱਥੇ ਤਾਂ ਉਹਨਾਂ ਦੀ ਸਿਫਤ ਸਲਾਹ ਹੋ ਰਹੀ ਹੈ ਜਿਹੜੇ ਕਹਿੰਦੇ ਉੱਠਦਿਆਂ ਬਹਿੰਦਿਆਂ ਸੌਂਦਿਆਂ ਸੁੱਖ ਸੋਏ, ਨਾਨਕ ਨਾਮ ਸਲਾਹੀਏ ਮਨ ਤਨ ਸੀਤਲ ਹੋਏ। ਜਿਹਦੇ ਉੱਠਣ ਵੇਲੇ ਵੀ, ਬਹਿਣ ਵੇਲੇ ਵੀ, ਸੌਣ ਵੇਲੇ ਵੀ ਹਮੇਸ਼ਾ ਸੁੱਖ ਦੇ ਵਿੱਚ ਰਹਿੰਦੇ ਹੈ, ਉਹਨਾਂ ਦੀ ਹਮੇਸ਼ਾ ਹੀ ਸਿਫਤ ਸਲਾਹ ਹੁੰਦੀ ਹੈ ਉਹਨਾਂ ਦਾ, ਕਿਉਂਕਿ ਮਨ ਤਨ ਜਿਹੜਾ ਉਹ ਸ਼ਾਂਤ ਹੋਇਆ ਹੁੰਦਾ, ਉਹਨਾਂ ਨੂੰ ਦੁਨੀਆ ਦੇ ਕਿਸੇ ਲਾਲਚਾਂ ਦਾ ਕੋਈ ਪਰਵਾਹ ਨਹੀਂ। ਉਹ ਤਾਂ ਕਹਿੰਦੇ ਨਾਮ ਦਾ ਲਾਹਾ ਹੈ, ਕਿਉਂਕਿ ਉਹ ਕਹਿੰਦੇ ਲੁੱਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਣ ਜਾਏਂਗੇ ਛੂਟ। ਸਤਿਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਕਿ ਜੇਕਰ ਤੂੰ ਲਾਲਚ ਕਰਨਾ ਚਾਹੁੰਦਾ ਤਾਂ ਉਹਦੇ ਨਾਮ ਦਾ, ਸਿਮਰਨ ਦਾ ਲਾਲਚ ਕਰ, ਦੁਨੀਆ ਦੇ ਪਦਾਰਥਾਂ ਦਾ ਲਾਲਚ ਨਾ ਕਰ। ਫਿਰ ਤੈਨੂੰ ਮੌਤ ਜਿਹੜੀ ਹੈ ਜਦੋਂ ਚੇਤੇ ਹੋਵੇਗੀ ਤਾਂ ਤੂੰ ਪਾਪਾਂ ਤੋਂ ਵੀ ਦੂਰ ਹੋ ਜਾਵੇਂਗਾ। ਇਸੇ ਸੋਲਾਂ ਸਾਹਿਬ ਦੇ ਵਿੱਚ ਆਰਤੀ ਗਗਨ ਮੈਂ ਥਾਲ ਰਵੀ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਪਹਿਲੇ ਪਾਤਸ਼ਾਹ ਜੀ ਨਿਰਗੁਣ ਤੇ ਸਰਗੁਣ ਦੇ ਬਾਰੇ ਚ ਸਮਝਾ ਰਹੇ ਹੈ ਕਿ ਤੇਰੇ ਅੱਖਾਂ ਜਿਹੜੀਆਂ ਇੱਕ ਹੈ, ਜਦੋਂ ਤੂੰ ਨਿਰਗੁਣ ਦੇ ਵਿੱਚ ਕੋਈ ਅੱਖ ਨਹੀਂ, ਅਦਰਵਾਈਜ਼ ਹਜ਼ਾਰਾਂ ਅੱਖਾਂ ਹੈ। ਤੇਰੇ ਸਰੂਪ ਜਿਹੜੇ ਲੱਖਾਂ ਹੈ, ਪਰ ਜਦੋਂ ਨਿਰਗੁਣ ਹੈ ਕੋਈ ਵੀ ਨਹੀਂ। ਸੋ ਇਸ ਕਰਕੇ ਜਿਹੜੇ ਤੇਰੇ ਹੱਥ ਹੈ, ਕੰਨ ਹੈ, ਹਰ ਇੱਕ ਲੱਖਾਂ ਦੀ ਗਿਣਤੀ 'ਚ ਹੈ, ਕਿਉਂਕਿ ਤੂੰ ਨਿਰਲੇਪ ਹੈ। ਸਰਗੁਣ ਦੇ ਵਿੱਚ ਤੇਰਾ ਜਿੰਨੇ ਜੀਵ ਹੈ ਸਭ ਦੇ ਵਿੱਚ ਬੈਠਾ ਹੈ, ਪਰ ਨਿਰਗੁਣ ਹੋ ਕੇ ਤੇਰਾ ਕੋਈ ਵੀ ਰੂਪ ਨਹੀਂ, ਤੇਰਾ ਕੋਈ ਆਕਾਰ ਨਹੀਂ।
ਸੋ ਇਹ ਸਿੱਖਿਆ ਗਗਨ ਦੀ ਆਰਤੀ ਦੇ ਵਿੱਚ ਸਤਿਗੁਰੂ ਪਹਿਲੇ ਪਾਤਸ਼ਾਹ ਜੀ ਨੇ ਸਮਝਾਈ ਹੈ। ਮਨੁੱਖ ਨੂੰ ਹਰ ਟਾਈਮ ਉਹ ਚੇਤਾਵਨੀ ਦੇ ਰਿਹਾ ਹੈ ਕਿ ਜਿਸ ਸੌਦੇ ਲਈ ਤੂੰ ਕਰਨ ਆਇਆ, ਉਹ ਸੌਦਾ ਮਨ ਚੋਂ ਨਾ ਭੁੱਲ, ਕਿਉਂਕਿ ਤੂੰ ਇੱਥੇ ਨਾਮ ਦਾ ਲਾਹਾ ਲੈ ਲਿਆ, ਤੇਰਾ ਜਨਮ ਮਰਨ ਜਿਹੜਾ ਖਤਮ ਹੋ ਜਵੇ। ਸੋ ਇਸੇ ਕਰਕੇ ਉਹ ਕਹਿੰਦੇ, ਜਾ ਕੋ ਆਏ ਸੋਈ ਬਿਹਾਜੇ, ਹਰ ਗੁਰ ਤੇ ਮਨੇ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋ ਫੇਰਾ। ਤੂੰ ਆਈ ਇਸ ਕਰਕੇ ਹੈ ਸੱਚ ਦਾ ਵਪਾਰ ਕਰਨ ਲਈ। ਜਿਨ੍ਹਾਂ ਨੇ ਸੱਚ ਦਾ ਵਪਾਰ ਕਰਨਾ ਹੈ, ਉਹ ਦੁਨੀਆ ਦੇ ਪਦਾਰਥਾਂ ਨੂੰ ਕੁਛ ਨਹੀਂ ਸਮਝਦੇ। ਉਹ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਖਤਮ ਕਰਕੇ ਵਪਾਰ ਉਸ ਪਰਮਾਤਮਾ ਦੇ ਨਾਮ ਦਾ ਕਰਦੇ ਹੈ, ਉਹਦੇ ਨਾਮ ਦਾ ਲਾਹਾ ਲੈਂਦੇ ਹੈ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸਹੇਲਾ। ਇੱਥੇ ਤਾਂ ਉਹ ਉਸ ਦੇ ਪਰਮਾਤਮਾ ਦੇ ਨਾਮ ਦਾ ਲਾਹਾ ਖੱਟ ਕੇ ਆਪਣਾ ਆਉਣ ਵਾਲਾ ਸਮਾਂ ਜਿਹੜਾ ਬਹੁਤ ਹੀ ਸੌਖਾ ਕਰ ਲੈਂਦੇ ਨੇ। ਮਨੁੱਖ ਨੂੰ ਗੁਰੂ ਸੁਚੇਤ ਕਰਦੇ ਹਰ ਸਮੇਂ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਬਸਾਰ ਲਗੇ ਅੰਨ ਲਾਲਚ, ਬਿਰਥਾ ਜਨਮ ਪ੍ਰਾਣੀ। ਕਹਿੰਦੇ ਤੈਨੂੰ ਜਨਮ ਤਾਂ ਮਿਲਿਆ ਸੀ ਕਿ ਉਸ ਦੀ ਬਾਣੀ ਦੇ ਨਾਲ ਜੁੜ, ਉਹਨੂੰ ਸੁਣ, ਉਹਦੇ ਤੇ ਅਮਲ ਕਰ, ਪਰ ਤੂੰ ਤਾਂ ਉਹਦੇ ਨਾਮ ਨੂੰ ਹੀ ਵਿਸਾਰ ਦਿੱਤਾ। ਤੂੰ ਸਿਫਤ ਸਲਾਹ ਦੇ ਵਿੱਚ ਤਾਂ ਜੁੜਿਆ ਨਹੀਂ, ਤੂੰ ਤਾਂ ਕਿਸੇ ਹੋਰ ਲਾਲਚ ਦੇ ਵਿੱਚ ਲੱਗ ਗਿਆ। ਬਿਰਥਾ ਜਨਮ ਪ੍ਰਾਣੀ, ਤੇਰਾ ਜਨਮ ਜਿਹੜਾ ਹੈ ਉਹ ਤੂੰ ਗੁਆ ਕੇ ਚਲੇ ਜਾਣਾ। ਜਿਸ ਕੰਮ ਲਈ ਤੂੰ ਆਇਆ ਸੀ ਉਹ ਤੇਰਾ ਕੰਮ ਜਿਹੜਾ ਹੋਣਾ ਨਹੀਂ, ਤੂੰ ਜਮਾਂ ਦੇ ਬਸ ਪੈ ਜਾਣਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਫਿਰ ਤੈਨੂੰ ਇਹ ਅਕਥ ਕਹਾਣੀ ਜਿਹੜੀ ਹੈ ਸਮਝ ਨਹੀਂ ਲੱਗਣੀ, ਕਿਉਂਕਿ ਇਸੇ ਕਰਕੇ ਉਹ ਕਹਿੰਦੇ ਹੈ, ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ, ਲਾਭ ਲਹੇ ਹਰ ਹਿਰਦੇ ਅਰਾਧੋ, ਛੁੱਟ ਕੇ ਆਵਣ ਜਾਣੀ। ਤੂੰ ਉੱਠਦਾ ਬਹਿੰਦਾ ਸੌਂਦਾ ਉਸ ਪਰਮਾਤਮਾ ਨੂੰ ਚੇਤੇ ਕਰ, ਜਿਹੜੀ ਸੰਤਾਂ ਤੈਨੂੰ ਉਹ ਕਥ ਕਹਾਣੀ ਦੱਸੀ ਹੈ ਜਿਹਨੂੰ ਕਥਿਆ ਨਹੀਂ ਜਾ ਸਕਦਾ, ਉਹਦੀ ਸਿਫਤ ਸਲਾਹ ਚ ਜੁੜ। ਲਾਭ ਲੈ ਹਰ ਹਿਰਦੇ ਅਰਾਧੋ, ਉਹਦਾ ਸਿਮਰਨ ਕਰਕੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਹਿਰਦੇ ਨੂੰ ਜੋੜ। ਛੁੱਟ ਕੇ ਆਵਣ ਜਾਣੀ, ਫਿਰ ਤੇਰਾ ਆਉਣ ਜਾਣ ਖਤਮ ਹੋ ਸਕਦਾ, ਨਹੀਂ ਤਾਂ ਤੂੰ ਆਪਣਾ ਜਨਮ ਜਿਹੜਾ ਅਮੋਲਕ ਜਨਮ ਜਿਹੜਾ ਇਹਨੂੰ ਜੂਹੇ 'ਚ ਹਾਰ ਕੇ ਚਲੇ ਜਾਵੇਂਗਾ। ਇਸੇ ਕਰਕੇ ਪੰਜਵੇਂ ਪਾਤਸ਼ਾਹ ਅੱਗੇ ਕਹਿ ਰਹੇ ਹੈ, ਅਗਮ ਅਗੋਚਰ ਬੇਅੰਤ ਸੁਆਮੀ, ਤਾਕੇ ਅੰਤ ਨਾ ਪਾਈਏ, ਲਾਹਾ ਖਾਟ ਹੋਈਏ ਧਨਵੰਤਾ, ਆਪਣਾ ਪ੍ਰਭ ਧਿਆਈਏ। ਜਿਹੜਾ ਪਹੁੰਚ ਤੋਂ ਦੂਰ ਹੈ, ਔਰ ਇੰਦਰੀਆਂ ਦੇ ਬਸ ਨਹੀਂ ਹੋ ਸਕਦਾ, ਉਸ ਪਰਮਾਤਮਾ ਨੂੰ ਬੇਅੰਤ ਜੋ ਹੈ, ਜਿਹਦਾ ਕੋਈ ਭੇਦ ਨਹੀਂ ਪਾ ਸਕਦਾ, ਤਾ ਕਾ ਅੰਤ ਨਾ ਪਾਈਏ, ਜਿਸ ਦਾ ਕੋਈ ਅੰਤ ਨਹੀਂ ਹੈ। ਅੱਜ ਤੱਕ ਕਿਸੇ ਨੇ ਅੰਤ ਪਾਇਆ ਨਹੀਂ। ਜਿਨ੍ਹਾਂ ਨੇ ਪਾਇਆ ਉਹਨਾਂ ਦਾ ਆਪਣਾ ਅੰਤ ਹੋ ਗਿਆ ਕਿ ਅਸੀਂ ਅੰਤ ਪਾਉਣ ਚੱਲੇ, ਦੇਖਣ ਚੱਲੇ ਹਾਂ, ਪਰ ਉਹ ਆਪ ਤਾਂ ਖਤਮ ਹੋ ਗਏ, ਪਰ ਉਸ ਦਾ ਅੰਤ ਨਹੀਂ ਦੇਖ ਸਕੇ। ਲਾਹਾ ਖਾਟ ਹੋਈਏ ਧਨਵੰਤਾ, ਉਹਦੇ ਨਾਮ ਨੂੰ ਖੱਟ ਕੇ, ਉਹਦੇ ਸਿਮਰਨ ਨੂੰ ਲੈ ਕੇ, ਉਹਦੀ ਵਡਿਆਈ ਦੇ ਵਿੱਚ ਜੁੜ ਕੇ ਅਸੀਂ ਧੰਨ ਧੰਨ ਹੋ ਜਾਈਏ, ਆਪਣਾ ਪ੍ਰਭ ਧਿਆਈਏ, ਉਸ ਪਰਮਾਤਮਾ ਨੂੰ ਹਮੇਸ਼ਾ ਯਾਦ ਕਰੀਏ। ਪ੍ਰਭਾਤੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਕਹਿ ਰਹੇ ਕਿ ਅਗਮ ਅਗੋਚਰ ਬੇਅੰਤ ਸੁਆਮੀ ਤਾ ਕਾ ਅੰਤ ਨਾ ਪਾਈਏ, ਲਾਹਾ ਖਾਟ ਹੋਈਏ ਧਨਵੰਤਾ ਆਪਣਾ ਪ੍ਰਭ ਧਿਆਈਏ। ਸੋ ਜਿਸ ਕਰਕੇ ਸਾਨੂੰ ਇੱਥੇ ਆਏ ਹਾਂ, ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰਦੇ ਕਰਦੇ ਇਸ ਜੀਵਨ ਦਾ ਅੰਤ ਕਰਕੇ ਜਦੋਂ ਜਾਵਾਂਗੇ ਤਾਂ ਸਾਨੂੰ ਇੱਥੇ ਵੀ ਸੌਖਾ ਤੇ ਅੱਗੇ ਵੀ ਸੌਖਾ। ਸੋ ਇਹ ਜੋ ਸੋਲਾਂ ਸਾਹਿਬ ਦੇ ਸ਼ਬਦ ਹੈ, ਕਿਉਂਕਿ ਲਾਭ ਖੱਟਣ ਲਈ ਆਏ ਹਾਂ, ਪਰ ਜੇਕਰ ਲਾਭ ਅਸੀਂ ਕਿਸੇ ਹੋਰ ਪਾਸੇ ਦਾ ਖੱਟ ਲਿਆ, ਪਦਾਰਥਾਂ ਦਾ, ਦੁਨੀਆਦਾਰੀ ਦੇ ਰਿਸ਼ਤਿਆਂ ਨਾਤਿਆਂ ਦਾ ਕਰ ਲਿਆ, ਤਾਂ ਫਿਰ ਅਸੀਂ ਜੂਹੇ ਵਿੱਚ ਜਨਮ ਹਾਰ ਕੇ ਚਲ ਜਾਵਾਂਗੇ। ਇਸੇ ਕਰਕੇ ਸਾਰੰਗ ਰਾਗ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਆਇਓ ਲਾਭ ਲਾਭਨ ਕੇ ਤਾਈ, ਮੋਨ ਠਗੌਰੀ ਸਿਓ ਉਰਜ ਰਹਾ। ਆਇਓ ਲਾਭ ਲਾਭਨ ਕੇ ਤਾਈ, ਮੋਨ ਠਗੌਰੀ ਸਿਓ ਉਰਜ ਪਹਾ, ਕਾਚ ਬਾਦਰੇ ਲਾਲ ਖੋਈ ਹੈ, ਫਿਰ ਫਿਰ ਅਵਸਰ ਕਦ ਲਹਾ। ਕਹਿੰਦੇ ਆਇਆ ਤਾਂ ਤੂੰ ਲਾਹਾ ਲੈਣ ਲਈ ਸੀ, ਪਰ ਤੈਂ ਜਿਹੜੀ ਮਨ ਨੂੰ ਮੋਹਣ ਵਾਲੀ ਮਾਇਆ ਸੀ, ਤੂੰ ਉਹਦੇ ਵਿੱਚ ਉਲਝ ਗਿਆ, ਇਸ ਸੰਸਾਰ ਦੇ ਵਿੱਚ ਉਲਝ ਗਿਆ। ਐਸਾ ਉਲਝਿਆ, ਕਾਚ ਬਾਦਰੇ ਲਾਲ ਖੋਈ ਹੈ। ਕਹਿੰਦਾ ਤੇਰਾ ਜਨਮ ਜਿਹੜਾ ਉਹ ਲਾਲ ਸੀਗਾ, ਤੂੰ ਕੌਡੀਆਂ ਦੇ ਬਦਲੇ ਗਵਾ ਰਿਹਾ। ਕਾਚ ਬਾਦਰੇ ਲਾਲ ਖੋਈ ਹੈ, ਕਾਚ ਹੁੰਦਾ ਕੱਚਾ, ਕੱਚ ਜਿਹਨੂੰ ਕਹਿੰਦੇ। ਇਹ ਹੀਰੇ ਜੈਸਾ ਜਨਮ ਜਿਹੜਾ ਤੂੰ ਗਵਾ ਰਿਹਾ, ਫਿਰ ਫਿਰ ਅਵਸਰ ਕਦ ਲਹਾ, ਫਿਰ ਤੈਨੂੰ ਕਦੋਂ ਮੌਕਾ ਮਿਲੇਗਾ? ਗੁਰੂ ਸਮਝਾ ਰਹੇ ਪੰਜਵੇਂ ਪਾਤਸ਼ਾਹ ਕਿ ਇਸ ਮੌਕੇ ਨੂੰ ਗਵਾ ਨਾ, ਕਿਉਂਕਿ ਇਹ ਜਿਹੜਾ ਲਾਹਾ ਖੱਟ ਲੈ, ਕਿਉਂਕਿ ਇਹ ਜਿਹੜਾ ਜਨਮ ਹੈ ਤੇਰਾ, ਇਹ ਬਹੁਤ ਔਖਾ ਮਿਲਿਆ ਹੈ। ਸੋ ਇਸ ਕਰਕੇ ਜੇਕਰ ਆਪਾਂ ਇਸ ਜੀਵਨ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਦਾ ਲਾਹਾ ਲਾਂਗੇ, ਤਾਂ ਜੀਵਨ ਜਿਹੜਾ ਸਫਲ ਹੋ ਜਾਵੇਗਾ। ਉਹਦੇ ਨਾਮ ਭਜਨ ਦੇ ਵਿੱਚ ਜੁੜ ਜਾਈਏ, ਨਹੀਂ ਤਾਂ ਬਿਰਥਾ ਜਨਮ ਗਵਾ ਕੇ ਚਲੇ ਜਾਵਾਂਗੇ। ਇਸੇ ਕਰਕੇ ਉਹਨਾਂ ਨੇ ਕਿਹਾ, ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਆਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਾਰਾ ਪਿਤ ਮਾਤਾ। ਜਿੱਥੋਂ ਮੁਕਤੀ ਮਿਲਣੀ ਹੈ, ਉਹੀ ਹੀ ਸਾਡਾ ਮਾਤਾ ਪਿਤਾ ਹੈ। ਇਹ ਦੁਨੀਆ ਦੇ ਉੱਤੇ ਕਈ ਵਾਰੀ ਮਾਤਾ, ਕਈ ਵਾਰੀ ਪਿਤਾ, ਇਹ ਬੇਲਾ ਸਾਰਿਆਂ ਤੇ ਆਉਂਦਾ ਰਿਹਾ, ਲੇਕਿਨ ਇਸ ਜਨਮ ਦੇ ਵਿੱਚ ਲਾਹਾ ਲੈ ਲਈਏ, ਲਾਹਾ ਲੈ ਕੇ ਉਸ ਪਰਮਾਤਮਾ ਦੇ ਨਾਲ ਜੁੜ ਜਾਈਏ। ਇਹ ਸੋਹਲਾ ਸਾਹਿਬ ਦਾ ਪੰਜਵਾਂ ਸ਼ਬਦ ਜੋ ਹੈ, ਇਸ ਦੇ ਨਾਲ ਸੋਹਲਾ ਸਾਹਿਬ ਦੇ ਪੰਜੇ ਸ਼ਬਦ ਜਿਹੜੇ ਹੈ, ਉਹਨਾਂ ਦੀ ਜਿੰਨੀ ਕੁ ਪਰਮਾਤਮਾ ਵੱਲੋਂ ਬੁੱਧ ਬਖਸ਼ੀ ਗਈ ਹੈ, ਉਹਦੇ ਮੁਤਾਬਕ ਵਿਆਖਿਆ ਕੀਤੀ ਗਈ ਹੈ। ਬਹੁਤ ਹੀ ਲੱਖਾਂ ਹੀ ਗਲਤੀਆਂ ਕੀਤੀਆਂ ਹੋਣਗੀਆਂ, ਆਪ ਪਰਮਾਤਮਾ ਜਾਣੀ ਜਾਣ ਹੈ। ਅਰਦਾਸ ਹੈ ਪਰਮਾਤਮਾ ਦੇ ਚਰਨਾਂ ਵਿੱਚ ਕਿ ਆਉਣ ਵਾਲੇ ਸਮੇਂ 'ਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ ਅਤੇ ਸਮਰੱਥ ਬਖਸ਼ੋ ਕਿ ਤੁਹਾਡੇ ਇਸ ਸ਼ਬਦ ਦਾ, ਜੋ ਸ਼ਬਦ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਦੀ ਵਿਆਖਿਆ ਜਿਹੜੀ ਹੈ, ਤੁਸੀਂ ਆਪ ਹੀ ਕਰਾਉਣ ਵਾਲੇ ਹੋ, ਆਪ ਹੀ ਜ਼ਬਾਨ ਤੇ ਬਸਣ ਵਾਲੇ ਹੋ। ਸੋ ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਹੈ ਕਿ ਇਹਨਾਂ ਸ਼ਬਦਾਂ ਦਾ ਜੋ ਇਹਨਾਂ ਦਾ ਸਿੱਖਿਆ ਹੈ, ਉਹ ਮਨ ਦੇ ਉੱਤੇ ਤੁਹਾਡੀ ਕਿਰਪਾ ਦੇ ਨਾਲ ਬਸੇ। ਇਹ ਮਨ ਜਿਹੜਾ ਹੰਕਾਰ ਨੂੰ ਛੱਡ ਕੇ ਨਿਮਰਤਾ ਵਿੱਚ ਜਾਵੇ ਅਤੇ ਮੱਤ ਉੱਚੀ ਹੋਵੇ, ਕਿਉਂਕਿ ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੂਰਾ ਸਿੱਧਾ ਕੀ ਸੁਧ। ਇਹ ਤੁਹਾਡੀ ਕਿਰਪਾ ਦੇ ਨਾਲ ਹੋਣਾ। ਸੋ ਇਹੋ ਹੀ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।